ਥਾਣਾ ਬਖਸ਼ੀਵਾਲਾ ਦੇ ਪਿੰਡ ਇੰਦਰਪੁਰਾ ਦੇ ਵਿੱਚ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਪੀੜਤ ਔਰਤ ਹਰਪ੍ਰੀਤ ਕੌਰ, ਜੋ ਕਿ ਪਿੰਡ ਇੰਦਰਪੁਰਾ ਦੀ ਰਹਿਣ ਵਾਲੀ ਹੈ, ਉਸ ਦੇ ਦੁਆਰਾ ਇੱਕ ਪੁਲਿਸ ਨੂੰ FIR ਦਰਜ ਕਰਵਾਈ ਸੀ, ਜਿਸ ਦੇ ਵਿੱਚ ਉਸ ਨੇ ਕਿਹਾ ਸੀ ਕਿ ਉਸ ਨੇ ਘਰ ਦੇ ਵਿੱਚ ਖਾਣਾ ਬਣਾਉਣ ਵਾਲੀ ਇੱਕ ਨੌਕਰਾਣੀ ਜਿਹੜੀ ਕਿ ਰੱਖੀ ਹੈ, ਜਿਸ ਦਾ ਨਾਮ ਮਨੀਸ਼ਾ ਹੈ, ਉਸ ਦੇ ਤਿੰਨ ਹੋਰ ਨਾਮ ਮਾਲੂਮ ਵਿਅਕਤੀਆਂ ਦਾ ਵੀ ਜ਼ਿਕਰ ਕੀਤਾ ਹੈ। ਸ਼ਿਕਾਇਤ ਕੀਤੀ ਹੈ ਕਿ ਜੋ ਪਾਤੜਾਂ ਸ਼ਿਕਾਇਤਕਰਤਾ ਪਾਤੜਾਂ ਦੇ ਮੁਤਾਬਿਕ ਇਸ ਔਰਤ ਦੇ ਦੁਆਰਾ ਪਹਿਲਾਂ ਉਹਨਾਂ ਨੂੰ ਸਾਗ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾ ਕੇ ਦਿੱਤੀ ਤੇ ਬਾਅਦ ਵਿੱਚ ਖਾਣੇ 'ਚ ਕੋਈ ਹੋਰ ਨਸ਼ੀਲੀ ਵਸਤ ਮਿਲਾ ਦਿੱਤੀ ਤੇ ਉਹਨਾਂ ਨੂੰ ਬੇਹੋਸ਼ ਕਰ ਦਿੱਤਾ। ਜਦੋਂ ਇਹ ਬਜ਼ੁਰਗ ਬੇਹੋਸ਼ੀ ਦੀ ਹਾਲਤ ਵਿੱਚ ਸੀ ਤਾਂ ਇਸ ਦੀ ਨੂੰਹ ਅਤੇ ਇਸ ਦਾ ਪੋਤਰਾ ਸੋ ਗਏ ਸਨ। ਤਾਂ 21 ਤਰੀਕ ਨੂੰ ਰਾਤ ਦੇ 12 ਵਜੇ ਨੌਕਰਾਣੀ ਮਨੀਸ਼ਾ ਦੇ ਨਾਲ ਤਿੰਨ ਹੋਰ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ, ਹੋਰਾ ਫਰਾਲੀ ਕਰਦੇ ਨੇ। ਜਦੋਂ ਹਰਪ੍ਰੀਤ ਕੌਰ ਦੁਆਰਾ ਇਹਨਾਂ ਨੂੰ ਦੇਖਿਆ ਜਾਂਦਾ ਤਾਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੋਸ਼ੀਆਂ ਦੇ ਦੁਆਰਾ ਔਰਤ ਨੂੰ ਬੰਨ੍ਹ ਲਿਆ ਜਾਂਦਾ ਤੇ ਉਸ ਦੇ ਮੂੰਹ ਤੇ, ਹੱਥਾਂ ਪੈਰਾਂ ਤੇ ਟੇਪ ਨਾਲ ਉਸ ਨੂੰ ਬੰਨ੍ਹ ਦਿੱਤਾ ਜਾਂਦਾ ਹੈ ਅਤੇ ਹੱਥ ਵਿੱਚ ਪਾਈ ਜੋ ਡਾਇਮੰਡ ਦੀ ਰਿੰਗ ਹੈ ਉਤਾਰਨ ਦੇ ਲਈ ਕਿਹਾ ਜਾਂਦਾ ਹੈ ਤੇ ਹੋਰ ਸਮਾਨ ਦੇਣ ਦੀਆਂ ਵੀ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਤਾਂ ਜਦੋਂ ਸ਼ਿਕਾਇਤਕਰਤਾ ਔਰਤ ਦੇ ਲੜਕੇ ਨੇ CCTV ਕੈਮਰੇ ਦੇ ਵਿੱਚ ਇਹ ਘਟਨਾ ਦੇਖੀ ਤਾਂ ਉਸਨੇ ਤੁਰੰਤ ਗੁਆਂਢੀਆਂ ਨੂੰ ਵੀ ਫੋਨ ਕੀਤਾ, ਰੌਲਾ ਪਾ ਦਿੱਤਾ। ਬਾਅਦ ਵਿੱਚ ਮੌਕੇ ਦੇ ਉੱਪਰੋਂ ਇਹ ਦੋਸ਼ੀ ਜਿਹੜੇ ਨੇ, ਜੋ ਅਣਪਛਾਤੇ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ, ਤਾਂ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਇਹ ਸਾਰੀ ਘਟਨਾ ਪੀੜਤਾ ਦੇ ਲੜਕੇ ਦੁਆਰਾ CCTV ਕੈਮਰੇ ਦੇਖਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਨੂੰ ਜਿਹੜਾ ਕਿ ਸੂਚਿਤ ਕੀਤਾ ਗਿਆ ਸੀ। ਨੌਕਰਾਣੀ ਦੇ ਦੁਆਰਾ ਖਾਣਾ ਬਣਾਉਣ ਸਮੇਂ ਕੋਈ ਨਸ਼ੀਲੀ ਵਸਤੂ ਜਿਹੜੀ ਹੈ ਉਹ ਪਾ ਦਿੱਤੀ ਸੀ, ਤਾਂ ਜਿਸ ਤੋਂ ਬਾਅਦ ਇਹ ਬਜ਼ੁਰਗ ਔਰਤ ਜਿਹੜੀ ਹੈ ਨਸ਼ੇ ਦੀ ਹਾਲਤ ਵਿੱਚ ਹੋ ਜਾਂਦੀ ਹੈ ਤਾਂ ਬਾਅਦ ਵਿੱਚ ਉਸ ਨੂੰ ਬੰਨ੍ਹ ਲਿਆ ਜਾਂਦਾ ਹੈ।
ਅਤੇ ਉਹ ਫਿਰ CCTV ਸੀਗੇ ਘਰ 'ਚ ਲੱਗੇ ਹੋਏ ਘਰ, ਪਰ ਜਦੋਂ ਇਹਨੇ ਸਾਨੂੰ ਸਵਾਤਾ ਸੀਗਾ, ਉਹ ਬਾਈ ਚਾਂਸ ਬੇਟੇ ਨੇ ਦੇਖ ਲਿਆ ਕਿਤੇ ਰਾਤ ਨੂੰ ਲਾ ਕੇ, ਬੇਟਾ ਬਾਹਰ ਗਿਆ ਹੋਇਆ ਸੀਗਾ ਅਤੇ ਉਹਨੇ ਆਪਦੇ ਫਰੈਂਡਸ ਨੂੰ ਫੋਨ ਕਰਤਾ। ਸਾਨੂੰ ਵੀ ਕੀਤੇ ਪਰ ਅਸੀਂ ਚੱਕੇ ਨਹੀਂ, ਅਸੀਂ ਹਾਲਤ 'ਚ ਨਹੀਂ ਸੀ ਚੱਕਣ ਦੇ। ਅਤੇ ਫਿਰ ਉਹਨੇ ਆਪਦੇ ਮਾਸੀ ਨੂੰ ਵੀ ਫੋਨ ਕੀਤਾ, ਮਾਸੀ ਤੋਂ ਜਦ ਬਣਿਆ ਉਹਨੇ ਵੀ ਇੱਥੇ ਜਿਹੜੇ ਜਾਣਦੇ ਸੀ ਉਹਨਾਂ ਨੂੰ ਫੋਨ ਕਰਤਾ, ਪਰ ਉਹਦੇ ਫਰੈਂਡਸ ਸਾਰੇ ਹੀ ਆ ਗਏ ਇੱਥੇ ਅਤੇ ਬਾਕੀ ਉਹਦੇ ਇੱਥੇ ਇਨਲੋਜ਼ ਰਹਿੰਦੇ ਨੇ, ਉਹ ਆ ਗਏ ਉਸੇ ਟਾਈਮ ਅਤੇ ਉਹਨਾਂ ਨੇ ਫਿਰ ਫਾਇਰ ਫੁਰ ਕੀਤੇ ਬਾਹਰ। ਇੱਥੇ ਮੁੰਡਾ ਆਪਣੇ ਪਿੰਡ ਦਾ ਹੀ ਹੈ ਇੱਥੇ ਇੰਦਰਪੁਰੇ ਦਾ, ਉਹਨੇ ਫਾਇਰ ਕੀਤੇ।
ਜੀ।
ਫਿਰ ਉਹ ਫਾਇਰ ਕਰ ਫਿਰ ਉਹ ਜਦੋਂ ਉਹਨਾਂ ਨੇ ਫਾਇਰ ਸੁਣੇ ਤਾਂ ਫਿਰ ਉਹ ਇੱਕਦਮ ਭੱਜ ਗਏ।
ਹਾਂਜੀ। ਮੈਮ, ਇਹ ਬੰਦੇ ਜਿਹੜੀ ਲੇਡੀ ਤੁਸੀਂ ਰੱਖੀ ਹੈ ਜੀ, ਕਦੋਂ ਰੱਖੀ ਸੀਗੀ? ਇਹਦਾ ਨਾਮ ਕੀ ਹੈ ਜੀ, ਜਿਹੜੀ ਨੌਕਰਨੀ ਦੀ?
ਮਨੀਸ਼ਾ ਸੀ, ਉਹਨੂੰ ਹੋ ਗਏ ਸੀ 15-16 ਦਿਨ ਲਾ ਲਓ, 20 ਦਿਨ ਲਾ ਲਓ। ਹਾਂ, 20।
ਜਿਹੜੇ ਨਾਲ ਬੰਦੇ ਸੀ ਜੀ, ਇਹ ਕੌਣ ਸੀਗੇ ਜਿਹੜਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੁਹਾਡੇ ਘਰੇ?
ਦੇਖੋ, ਮੈਨੂੰ ਤਾਂ ਹੁਣ ਇਹਨਾਂ ਬਾਰੇ ਇੰਨਾ ਜਾਣਕਾਰੀ ਨਹੀਂ ਹੈਗੀ। ਮੈਨੂੰ ਲੱਗਦਾ ਇੱਕ ਤਾਂ ਇਹਦਾ ਭਰਾ ਹੀ ਸੀਗਾ, ਇਹਨੂੰ ਰੱਖੜੀ ਬੰਨ੍ਹਣ ਆਇਆ ਸੀਗਾ, ਉਹਦੇ ਸ਼ਕਲ ਪਛਾਣ ਆਉਂਦੀ ਹੈ ਥੋੜ੍ਹੀ ਜਿਹੀ।
ਤੇ ਇੱਕ ਸੀਗਾ ਦੀਪਕ, ਦੀਪਕ ਜੀ ਦੀ ਮੈਂ ਤੁਹਾਨੂੰ ਗੱਲ ਕਰ ਰਹੀ ਹਾਂ ਜਿਹਨੇ ਰਖਾਈ ਸੀ ਇਹ।
ਹੂੰ ਹੂੰ।
ਤੇ ਇੱਕ ਹੋਰ ਸੀ, ਉਹਦੀ ਤਾਂ ਮੈਨੂੰ ਪੱਕੀ ਪਛਾਣ ਹੈ ਕਿਉਂਕਿ ਮੈਂ ਉਹ ਦੇਖ ਲਿਆ ਸੀ, ਉਹਨੇ ਮੂੰਹ ਵੀ ਨਹੀਂ ਸੀ ਬੰਨਿਆ ਹੋਇਆ।
ਮੈਮ, ਘਰ 'ਚ ਕੌਣ ਕੌਣ ਸੀ ਉਸ ਸਮੇਂ ਤੁਹਾਡੇ?
ਉਸ ਸਮੇਂ ਆਪਣੇ ਮੈਂ ਸੀਗੀ, ਮੇਰੀ ਡਾਟਰ ਇਨ ਲਾਅ ਸੀ ਤੇ ਮੇਰਾ ਗ੍ਰੈਂਡਸਨ ਸੀਗਾ।
ਤੇ ਮੈਮ, ਤੁਹਾਡੇ ਬੇਟੇ ਦੇ ਦੁਆਰਾ ਇਹ ਸਾਰੀ CCTV ਵਾਲੀ ਦੇਖੀ ਗਈ ਹੈਗੀ, ਉਹ ਮੌਕੇ ਦੇ ਉਹ ਹਾਲਾਤ ਦੱਸੋ ਜੀ, ਕਿਵੇਂ ਪਤਾ ਲੱਗਿਆ ਤੁਹਾਡੇ ਬੇਟੇ ਨੂੰ, ਕਿੱਥੇ ਗਏ ਹੋਏ ਸੀ?
ਇਹ ਬੈਂਗਲੌਰ ਗਿਆ ਹੋਇਆ ਸੀ। ਇਹਨੇ CCTV ਦੇਖੀ, ਇਹਨੇ ਕਿਹਾ, ਇਹ ਜੋ ਦੇਖਿਆ ਇਹਨੇ ਬੰਦੇ ਮੇਰੇ ਕਮਰੇ ਵਿੱਚ ਬੰਦੇ ਵੜਦੇ, ਤਾਂ ਇਹਨੇ ਫਿਰ।
ਹੂੰ।